ਮਿੱਤਰੋ, ਅੱਜ ਕਰਾਉਣੇ ਆ ਤੁਹਾਨੂੰ ਜੱਗੇ ਚਿੱਟੀ ਵਾਲੇ ਦੇ ਨਾਲ ਰੂਬਰੂ ਤੇ ਕਰੋ ਦਿਲ ਦੀਆਂ।
Kabaddi Australia live. ਪੂਰੀ ਤਗੜੀ ਵਾਪਸੀ ਕੀਤੀ ਸੀ, ਉਸ ਤੋਂ ਬਾਅਦ ਥੋੜੀ ਜਿਹੀ ਪਰਫਾਰਮੈਂਸ ਢਿੱਲੀ ਲੱਗ ਰਹੀ ਆ, ਇਹਦਾ ਕੀ ਕਾਰਨ ਹੈ, ਤੁਹਾਨੂੰ ਕੀ ਲੱਗ ਰਿਹਾ?
ਹਾਂਜੀ ਹਾਂਜੀ। ਉਹ ਜਿੱਦਾਂ ਭਾਜੀ ਸਾਡੀ ਟੀਮ 'ਚ ਇੱਦਾਂ ਇੰਦਰਜੀਤ ਫਰਿਆਦ ਨੇ ਆਉਣਾ ਸੀ, ਜਾਫੀ ਮੇਰੇ ਨਾਲ ਹੈ ਨਹੀਂ ਸੀਗੇ। ਉਹ ਤੁਹਾਨੂੰ ਪਤਾ ਇੱਕ ਜਾਫੀ ਨਾਲ, ਕਿਉਂਕਿ ਮੈਂ ਵੀ ਹੱਲੇ ਚਲੋ ਵੀ ਊਂ ਤਾਂ ਸੈੱਟ ਆ, ਪਰ ਹੁਣ ਸਰਜਰੀ ਤੋਂ ਬਾਅਦ 6 ਮਹੀਨਿਆਂ ਬਾਅਦ ਖੇਡਿਆ ਨਾ, ਮੈਨੂੰ ਵੀ ਥੋੜ੍ਹਾ ਜਿਹਾ ਊਂ ਤਾਂ ਇਕੱਲਾ ਖੇਡ ਲਈਦਾ, ਪਰ ਇੱਦਾਂ ਥੋੜ੍ਹਾ ਡਿਫੀਕਲਟ ਸੀਗਾ।
ਹਾਂਜੀ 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 ਹਾਂਜੀ।
ਸੋ ਬਟ ਅੱਜ ਇੰਦਰਜੀਤ ਆ ਗਿਆ, ਸੋ ਅੱਜ ਅਸੀਂ ਵਧੀਆ ਖੇਡੀ ਸਾਡੀ ਟੀਮ। ਯਾ ਯਾ ਸੈੱਟ ਯਾ ਵਧੀਆ ਹੋ ਗਿਆ।
ਸੈੱਟ ਪੂਰਾ ਵਧੀਆ ਘੁੰਮ ਰਿਹਾ ਜੀ ਅੱਜ?
ਜਿੱਦਾਂ ਖੱਬੀ ਕੰਨੀ ਦਾ ਜਾਫੀ ਪਹਿਲਾਂ ਮੇਰੇ ਨਾਲ ਹੈ ਨਹੀਂ ਸੀ ਕੋਈ, ਫਿਰ ਥੋੜ੍ਹਾ ਔਖਾ ਹੋ ਜਾਂਦਾ, ਰੇਡਰ ਨੂੰ ਵੀ ਪਤਾ ਵੀ ਇੱਕ ਜਾਫੀ ਆ ਉਹਦਾ ਕਰਕੇ।
ਹਾਂਜੀ ਹਾਂਜੀ।
ਸੋ ਅੱਜ ਤਾਂ ਉੱਦਾਂ ਵਧੀਆ ਮੈਚ ਲੱਗੇ, ਬਾਬਾ ਸੁੱਖ ਰੱਖੇ, ਇਹ 'ਚ ਵੀ ਜ਼ੋਰ ਮਾਰਾਂਗੇ।
ਤੇ ਜੱਗੇ ਬਾਈ, ਪਹਿਲਾਂ ਤੁਹਾਡੇ ਬੜੇ ਵਲੌਗ ਆ ਰਹੇ ਸੀਗੇ, ਹੁਣ ਵਲੌਗ ਕਾਹਤੋਂ ਰੋਕਦੇ? ਲੋਕ ਬੜਾ ਪਿਆਰ ਕਰਦੇ ਆ ਜੱਗੇ ਨੂੰ, ਲੋਕ ਦੇਖਣਾ ਚਾਹੁੰਦੇ ਵੀ ਕੀ ਕਰ ਰਿਹਾ, ਕਿੱਦਾਂ ਮਿਹਨਤ ਕਰਦਾ, ਕਿਉਂਕਿ ਪ੍ਰੈਕਟਿਸ ਤੇਰੀ ਬਹੁਤ ਜ਼ਿਆਦਾ, ਬਹੁਤ ਸਮਾਂ ਤੂੰ ਜਿਮ 'ਚ ਗੁਜ਼ਾਰਦਾ, ਇਹਦਾ ਕੀ ਕਾਰਨ ਆ?
ਕਾਰਨ ਹੁਣ ਵੀਰੇ ਇੱਥੇ ਕਰੇ ਉੱਥੇ ਗੱਗੀ ਹੁੰਦਾ ਸੀ ਜਹਾਂਗੀਰੀ ਵਾਲਾ ਮੇਰਾ ਯਾਰ, ਪਰ ਉਹ ਹੁਣ ਫਿਰ ਵੀ ਇੱਥੇ ਹੁਣ ਕੋਈ ਹੁੰਦਾ ਨਹੀਂ ਨਾਲ ਬਣਾਉਣ ਵਾਲਾ ਬਲੌਗ, ਫਿਰ ਉਹਨਾਂ ਕਰਕੇ ਥੋੜ੍ਹਾ ਜੇ ਤਾਂ ਹੁਣ ਕੋਈ ਬੰਦਾ ਲੱਭ ਪਵੇ ਨਾਲ ਬਣਾਉਣ ਵਾਲਾ ਫਿਰ ਤਾਂ ਬਣਾ ਲਈਦੇ ਆ।
ਹਾਂ ਹਾਂਜੀ ਹਾਂਜੀ
ਉਹਦਾ ਕਰਕੇ ਇੱਕ ਥੋੜ੍ਹੇ ਆਪ ਵੀ ਸੈੱਟ ਨਹੀਂ ਸੀ ਹਲੇ, ਹੁਣ ਫਿਰ ਵਧੀਆ ਵਧੀਆ ਮੈਚ ਲੱਗੇ ਫਿਰ ਠੀਕ ਰਹਿੰਦਾ ਨਾ।
ਹਾਂਜੀ ਹਾਂਜੀ
ਤੇ ਬਾਕੀ ਹੁਣ ਗਾਂਹ ਪਾਇਆ ਕਰਾਂਗੇ, ਕੋਈ ਚੱਕਰ ਨਹੀਂ। ਕੈਨੇਡਾ ਮੈਚ ਸ਼ੁਰੂ ਹੋ ਜਾਣਾ, ਇੱਥੇ ਪਾਵਾਂਗੇ ਅੱਗੇ ਹੁਣ ਬਲੌਗ।
ਹਾਂਜੀ। ਤੇ ਕੈਨੇਡਾ ਜਾਣਾ ਤੁਸੀਂ?
ਹਾਂਜੀ, ਕੈਨੇਡਾ ਖੇਡਾਂਗੇ 1 ਜੂਨ ਨੂੰ।
ਤੇ ਜੱਗੀ ਬੜਾ ਤੁਹਾਨੂੰ ਮਿਸ ਕਰਦਾ, ਬੜੇ ਸਾਨੂੰ ਮੈਸੇਜ ਵੀ ਕਰਦਾ ਵੀ ਜੱਗੇ ਨਾਲ ਜ਼ਰੂਰ ਗੱਲਬਾਤ ਕਰਿਓ, ਇਹਨੂੰ ਸਵਾਲ ਪੁੱਛਿਓ ਤੇ ਜੱਗੇ ਨੂੰ ਪੁਸ਼ ਕਰੋ, ਕਿਉਂਕਿ ਜੱਗਾ ਉਹ ਕਹਿੰਦਾ ਵੀ ਪਲੇਅਰ ਇਦਾਂ ਦਾ ਕੁਝ ਵੀ ਕਰ ਸਕਦਾ ਹਨਾ, ਬੜਾ ਮਾਣ ਕਰਦਾ ਤੁਹਾਡੇ ਤੇ।
ਹਾਂ, ਨਹੀਂ ਨਹੀਂ, ਆਪਣਾ ਛੋਟਾ ਭਰਾ ਆ, ਵਧੀਆ, ਆਪਣੀ ਬਹੁਤ ਇਹ ਪਿਆਰ ਆ ਉਹਦੇ ਨਾਲ।
ਵਿਆਹ ਤੋਂ ਬਾਅਦ ਕਬੱਡੀ ਤੁਹਾਡੀ, ਤੁਹਾਨੂੰ ਕੀ ਲੱਗਦਾ ਵੀ ਪਰਫਾਰਮੈਂਸ ਤੁਹਾਡੀ ਕਿਵੇਂ ਲੱਗ ਰਹੀ ਤੁਹਾਨੂੰ, ਕਿਉਂਕਿ ਵਿਆਹ ਹੋਇਆ ਤੇ ਉਦੋਂ ਬਾਅਦ ਚ ਕਬੱਡੀ 'ਚ ਤੁਹਾਡਾ ਯਾਨੀ ਕਿ ਅੱਪ ਵੀ ਆਏ ਆ ਤੁਸੀਂ, ਤੇ ਤੁਹਾਨੂੰ ਕਿਵੇਂ ਲੱਗ ਰਿਹਾ?
ਨਹੀਂ ਵਧੀਆ ਆ, ਇੱਦਾਂ ਕੋਈ ਚੱਕਰ ਨਹੀਂ, ਉਹ ਆਪਣੀ ਫੈਮਿਲੀ ਆ, ਅਲੱਗ ਆ।
ਹਾਂਜੀ ਹਾਂਜੀ
ਸੋ ਵੀ ਉਹਦੀ ਸਾਰੀ ਇੱਥੇ ਦੀ ਫੈਮਿਲੀ ਬਹੁਤ ਪਿਆਰ ਕਰਦੀ ਆਪਣੀ ਇੰਡੀਆ ਦੀ ਵੀ, ਤੇ ਵਧੀਆ ਉੱਦਾਂ ਵਧੀਆ ਚੱਲਦਾ ਹੁਣ, ਆਲਰਾਈਟ ਆ।
ਹਾਂਜੀ ਹਾਂਜੀ।
ਯਾ
ਨਹੀਂ ਸਹੀ ਹੈ। ਤੇ ਨਾਲ ਜਿਵੇਂ ਤੁਹਾਡੇ ਹੈਗੇ ਸ਼ਾਜੀ ਰੇਡਰ ਆ, ਬਿੱਲਾ ਕਾਲਾ ਹਨਾ, ਦੂਜੇ ਬਾਈ ਇੰਦਰਜੀਤ ਆ, ਤੁਸੀਂ ਆ, ਤੇ ਨਾਲ ਜਾਫੀ ਤੁਹਾਡੇ ਕਾਜੂ ਵੀ ਹੈਗਾ।
ਯਾ ਕਾਜੂ ਆ ਜਾਂ ਜੱਟ ਆ।
ਤੇ ਹਾਂਜੀ, ਤੇ ਕਿਵੇਂ ਆ ਵੀ ਅੱਜ ਦੀ ਸਟਾਪ ਲਾਈਨ ਤੁਹਾਨੂੰ ਕੀ ਲੱਗਦਾ ਵੀ ਫਾਈਨਲ 'ਚ?
ਯਾ ਨਹੀਂ ਅੱਜ ਯਾ ਨਹੀਂ ਵਧੀਆ, ਸਾਡੇ ਨਾਲ ਕਾਜੂ ਆ, ਇੰਦਰਜੀਤ ਆ ਤੇ ਜੱਟ ਆ, ਵਧੀਆ ਜ਼ੋਰ ਮਾਰਾਂਗੇ।
ਹਾਂਜੀ ਹਾਂਜੀ
ਬਾਕੀ ਚਲੋ ਇੱਧਰ ਵੀ ਵਧੀਆ ਪਾਲਾ ਭਾਜੀ ਆ, ਜਾਦਾ ਵੀਰਾ ਆ, ਮੇਸ਼ੀ ਨੂੰ ਚਲੋ ਫਿੱਟ ਆ ਇਸ ਟਾਈਮ, ਬੁਲਟ ਵੀ, ਬਾਕੀ ਜ਼ੋਰ ਮਾਰਾਂਗੇ, ਜਿੱਤ ਹਾਰ ਤਾਂ ਰੱਬ ਦੇ ਹੱਥ ਆ।
ਹਾਂਜੀ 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 ਹਾਂਜੀ।
ਹਾਂਜੀ, 100% ਦਵਾਂਗੇ ਆਪਣਾ।
ਤੇ ਜੱਗੇ, ਤੇ ਆ ਜਿਵੇਂ ਹੁਣ ਆਪਾਂ ਆਸਟ੍ਰੇਲੀਆ ਦੀ ਠੰਡ ਵੇਖ ਰਹੇ ਆ, ਤੁਸੀਂ ਇੰਡੀਆ 'ਚ ਠੰਡ ਵੇਖੀ ਆ, ਇਹਦਾ ਤੁਹਾਨੂੰ ਕੋਈ ਫਰਕ ਲੱਗਦਾ?
ਹਾਂ, ਉਹ ਫੋਰਕ ਬੋੜਾ ਭਾਜੀ, ਠੰਡ 'ਚ ਖੇਡਣਾ ਬਹੁਤ ਔਖਾ, ਸੱਟਾਂ ਪੇਟਾਂ ਵੱਧ ਦੁਖਦੀਆਂ, ਉੱਤੋਂ ਪੈਰ ਠਰ ਜਾਂਦੇ ਆ।
ਹਾਂਜੀ
ਮੈਚ ਥੋੜ੍ਹੇ ਟਾਈਮ ਨਾਲ ਕਰਾ ਦਿੰਦੇ ਵਧੀਆ, ਲੇਟ ਕਰਾ ਦਿੰਦੇ ਆ।
ਹਾਂਜੀ। ਤੇ ਇੰਜਰੀ ਕਿਵੇਂ ਜੱਗੇ ਬਾਈ, ਰਿਕਵਰ ਆ?
ਹਾਂ
ਕਿਉਂਕਿ ਆਪਰੇਸ਼ਨ 6 ਮਹੀਨੇ ਤੁਸੀਂ ਪਹਿਲਾਂ ਪਰਫਾਰਮੈਂਸ ਪਿਛਲੇ ਸਾਲ ਢਿੱਲੀ ਰਹੀ ਹੈ ਨਾ, ਸੱਟ ਕਰਕੇ ਬਹੁਤ ਹਾਰਡ ਰਿਹਾ, ਤੁਸੀਂ ਖੇਡ ਹੀ ਗਏ, ਪਰ ਕਿਵੇਂ ਆ ਹੁਣ, ਕਿਵੇਂ ਲੱਗ ਰਿਹਾ ਆਪਣੇ ਜਿਹੜੀ ਇੰਜਰੀ ਸੀ, ਕਿਵੇਂ ਆ, ਠੀਕ ਆ?
ਹਾਂਜੀ। ਯਾ ਉੱਦਾਂ ਠੀਕ ਆ ਹੁਣ, ਪਰ ਜਿੱਦਾਂ ਮੇਰਾ ਥੋੜ੍ਹਾ ਵੱਡਾ ਆਪਰੇਸ਼ਨ ਹੋਇਆ ਸੀ, ਇੱਦਾਂ ਮੇਰੇ ਰੋਟੇਟਰ ਕਫ ਵਾਲੀ ਹੱਡੀ ਸਾਰੀ ਟੁੱਟ ਗਈ ਸੀਗੀ, ਉਹ ਸਾਰੀ ਬੋਨ ਨਵੀਂ ਪਈ ਆ।
ਹਾਂਜੀ ਹਾਂਜੀ
ਸੋ ਟੈਂਡਰ ਦਾ ਹੀ ਮੇਰਾ ਸੀਗਾ, ਉਹ ਵੀ ਰਿਪੇਅਰ ਹੋਈ ਆ।
ਹਾਂਜੀ
ਸੋ ਵੱਡੀ ਸਰਜਰੀ ਉੱਦਾਂ ਡਾਕਟਰ ਨੇ ਮੈਨੂੰ 6-7 ਮਹੀਨੇ ਕਹੇ ਸੀ, ਪਰ ਮੈਂ ਮਿਹਨਤ ਮੁਹਨਤ ਪ੍ਰੈਕਟਿਸ ਕੀਤੀ, ਸੋ 5 ਮਹੀਨਿਆਂ 'ਚ ਵਾਪਸੀ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ
ਉਹ ਤਾਂ ਰੱਬ ਨੇ ਮਿਹਰ ਕੀਤੀ, ਵਧੀਆ ਮੈਚ ਲੱਗਾ ਪਹਿਲਾਂ।
ਹਾਂਜੀ
ਹੁਣ ਵੀ ਠੀਕ ਆ, ਉੱਦਾਂ ਕਿਤੇ ਮਾੜਾ ਮੋਟਾ ਹਾਲੇ ਦੁਖਦਾ ਰਹਿੰਦਾ ਉਹਦੇ, ਕਿਉਂਕਿ ਛੋਟੇ ਮਸਲੇ ਆ ਹਾਲੇ, ਥੋੜ੍ਹੀ ਬਹੁਤਾ ਦੁਖਣਾ ਹੀ ਆ।
ਹਾਂਜੀ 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 ਹਾਂਜੀ।
ਉਹ ਡਾਕਟਰ ਕਹਿੰਦਾ 7-8 ਮਹੀਨੇ ਤੱਕ ਤੇ ਬਟ ਆਲਰਾਈਟ ਆ, ਠੀਕ ਆ, ਵਧੀਆ ਪ੍ਰਦਰਸ਼ਨ ਹੋ ਜਾਂਦਾ ਆ।
ਹਾਂਜੀ। ਤੇ ਜਿਵੇਂ ਬਾਈ ਤੁਹਾਡਾ ਵਿਆਹ ਹੋਇਆ ਨਾ ਜੱਗੇ ਬਾਈ, ਤੇ ਭਾਬੀ ਨਾਲ ਤੁਹਾਨੂੰ ਜਿਵੇਂ ਤੁਸੀਂ ਵੱਖਰਾ ਹੁਣ ਘੁੰਮਣ ਵੀ ਜਾਂਦੇ ਆ, ਤੇ ਕਿਉਂਕਿ ਜੇ ਇਹ ਕੁੜੀਆਂ ਇੱਥੋਂ ਦੀਆਂ ਡਿਫਰੈਂਟ ਆ ਹਨਾ, ਬਹੁਤ ਜ਼ਿਆਦਾ ਕੰਪੇਅਰ ਕਰੀਏ ਹਨਾ, ਇਹਦਾ ਤੁਹਾਨੂੰ ਕਿੱਦਾਂ ਲੱਗਦਾ, ਲੱਕੀ ਪਰਸਨ ਕਹਿ ਸਕਦੇ ਆ?
ਹਾਂ ਯਾ ਨਹੀਂ ਨਹੀਂ, ਆਪਣੀ ਲੱਕੀ ਆਪਾਂ ਵੀ, ਆਪਾਂ ਨੂੰ ਵੀ ਜਿੱਦਾਂ ਮੇਰੀ ਵਾਈਫ ਬਹੁਤ ਵਧੀਆ ਆ, ਬਹੁਤ ਵਧੀਆ ਕਰਦੀ ਆ ਟੇਕ ਕੇਅਰ, ਲਾਈਕ ਵੀ ਮੈਨੂੰ ਅੰਡਰਸਟੈਂਡ ਵੀ ਕਰਦੀ ਆ, ਜਾਂ ਇੱਦਾਂ ਜਾਣਾ ਹੁੰਦਾ ਆ ਵੀ ਉਹਨੂੰ ਵੀ ਪਤਾ ਆ, ਵਧੀਆ ਆ।
ਹਾਂਜੀ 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 ਹਾਂਜੀ। ਕਿਉਂਕਿ ਬਾਈ ਇਹ ਵੈਰੀ ਲੱਕੀ ਹੈ ਨਾ ਤੁਸੀਂ, ਪਰ ਤੁਹਾਡੀ ਗੇਮ ਸੀ ਤਾਂ ਹੀ ਤੁਹਾਨੂੰ ਰਿਸ਼ਤਾ ਵੀ ਚਲੋ ਹੋਇਆ ਹਨਾ।
ਯਾ
ਪਰ ਜਿਵੇਂ ਜਿਹੜੇ ਹਿਸਾਬ ਨਾਲ ਕਹਿ ਦਈਏ ਤੁਸੀਂ ਹੁਣ ਤੁਹਾਨੂੰ ਐਕਸਪਲੋਰ ਕਰਨ ਦਾ ਜ਼ਿਆਦਾ ਮੌਕਾ ਤੁਹਾਨੂੰ ਲੱਗਦਾ ਵੀ ਜਿਹੜੀਆਂ ਚੀਜ਼ਾਂ ਚਲੋ ਤੁਸੀਂ ਕਬੱਡੀ ਨਾਲ ਘੁੰਮਦੇ ਜ਼ਰੂਰ ਸੀਗੇ, ਤੁਹਾਡੇ ਲਈ ਉਹ ਤੁਹਾਨੂੰ ਸਰਚ ਕਰਦੇ ਵੀ ਇੱਥੇ ਆਪਾਂ ਘੁੰਮਣ ਜਾਣਾ, ਇਦਾਂ ਦੇ ਕੋਈ ਪਲਾਨ ਬਣਦੇ?
ਯਾ ਨਹੀਂ ਵਧੀਆ, ਇੱਦਾਂ ਜਿੱਦਾਂ ਹੁਣ ਤੁਹਾਨੂੰ ਪਤਾ ਇੱਧਰ ਵੀ ਵਧੀਆ ਹੌਲੀਡੇ ਜਾਈਦੇ ਆ, ਜਾਂ ਜਿੱਦਾਂ ਹੁਣ ਕੈਨੇਡਾ ਕਨੂਡਾ ਅਮਰੀਕਾ ਵੀ ਖੇਡਣ ਜਾਈਦਾ, ਸੋ ਉੱਥੇ ਵੀ ਫਿਰ ਆ ਜਾਂਦੇ ਆ, ਵਧੀਆ ਹੁੰਦਾ ਜਾਂਦਾ, ਨਾਲ ਘੁੰਮ ਲਈਦਾ ਆ।
ਹਾਂਜੀ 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 ਹਾਂਜੀ। ਤੇ ਜੱਗਾ ਫੂਡ ਵੀ ਬਹੁਤ ਨਾਈਸ ਖਾਂਦਾ ਸੀ, ਸਨੈਪਚੈਟ ਵੇਖਦੇ ਹੁੰਦੇ ਆ।
ਨਹੀਂ ਹਾਂਜੀ ਚਲੋ, ਮੈਂ ਤਾਂ ਊਂ ਜੋ ਦਿਲ ਕਰੇ ਖਾ ਲੈਂਦਾ, ਇੱਦਾਂ ਨਹੀਂ ਕੋਈ ਚੱਕਰ।
ਹਾਂਜੀ ਹਾਂਜੀ ਹਾਂਜੀ
ਥੋੜ੍ਹਾ ਚਿਰ ਡਾਈਟ ਕਰੀ ਦੀ ਆ, ਜਦੋਂ ਮਿਹਨਤ ਮੁਹਨਤ ਲਾਈ ਦੀ ਆ, ਊਂ ਤਾਂ ਇੱਦਾਂ ਨਹੀਂ ਵੀ ਹੁਣ ਜਦੋਂ ਆਪਾਂ ਯਾਰ ਮਿਹਨਤ ਲਾਉਂਦੇ ਆ, ਭਾਵੇਂ ਜਿੱਦਾਂ ਮੈਨੂੰ ਕਿਸੇ ਭਲਵਾਨ ਨੇ ਗੱਲ ਦੱਸੀ, ਕਹਿੰਦਾ ਜਦੋਂ ਮਿਹਨਤ ਲਾਉਂਦੇ ਆ ਭਾਵੇਂ ਤੁਸੀਂ ਕੱਚ ਵੀ ਖਾ ਲਓ, ਉਹ ਵੀ ਕਹਿੰਦਾ ਤੁਹਾਨੂੰ ਪਚ ਜਾਣਾ, ਵੀ ਜਦੋਂ ਮਿਹਨਤ ਲਾਉਂਦੇ ਆ ਆਪਾਂ ਸਾਰਾ ਕੁਛ ਹੀ ਖਾ ਸਕਦੇ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ। ਹਾਂਜੀ।
ਹੁਣ ਜੇ ਮਿਹਨਤ ਲਾਉਣੀ ਆ ਫਿਰ ਸਵਾਦ ਕਾਹਤੋਂ ਖਰਾਬ ਕਰਨਾ, ਕਿ ਨਹੀਂ?
ਨਹੀਂ ਨਹੀਂ, ਸਹੀ ਗੱਲ ਆ।
ਜੋ ਖਾਓ ਦਿਲ ਕਰਦਾ। ਜੇ ਤਾਂ ਨਹੀਂ ਮਿਹਨਤ ਲਾਉਂਦੇ ਫਿਰ ਜ਼ਰੂਰੀ ਹੁੰਦਾ ਵੀ ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਇੱਦਾਂ ਨਹੀਂ ਖਾਣਾ।
ਹਾਂਜੀ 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 ਹਾਂਜੀ।
ਆਪਾਂ ਨਹੀਂ, ਆਪਾਂ ਤਾਂ ਜੋ ਆਵੇ ਛਕ ਲਈਦਾ।
ਐਸ ਲਾਈਕ ਇੰਜਰੀ ਤੋਂ ਬਾਅਦ ਤੁਸੀਂ ਕਿੰਨੇ ਟਾਈਮ ਬਾਅਦ ਆਪਦੀ ਮਿਹਨਤ ਸ਼ੁਰੂ ਕੀਤੀ ਸੀ?
ਯਾਰ ਇੰਜਰੀ ਤੋਂ ਬਾਅਦ ਜਿੱਦਾਂ 2 ਮਹੀਨੇ ਤਾਂ ਮੋਢਾ ਬੰਨ੍ਹ ਕੇ ਰੱਖਿਆ, ਫਿਰ ਲਾਈਕ ਮੇਰਾ ਮੋਢਾ ਇੱਥੇ ਹੀ ਜੁੜ ਗਿਆ ਸੀ, ਮੂਵਮੈਂਟ ਨਹੀਂ ਹੁੰਦੀ ਸੀ।
ਹਾਂਜੀ
ਫਿਰ 2 ਮਹੀਨੇ ਇਹਨੂੰ ਮੈਂ ਖੋਲ੍ਹਿਆ, ਹੌਲੀ ਹੌਲੀ ਐਕਸਰਸਾਈਜ਼ ਕਰਕੇ ਫਿਜ਼ੀਓ ਲਿਆ ਸੀਗਾ ਜਾਂ ਰੀਹੈਬ ਕੀਤੀ ਸਾਰੀ।
ਹਾਂਜੀ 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 ਹਾਂਜੀ
ਸੋ ਮੈਨੂੰ ਲੱਗਦਾ ਮੈਂ ਫਰਵਰੀ 'ਚ ਮਿਹਨਤ ਸ਼ੁਰੂ ਕੀਤੀ ਸੀ, ਫਰਵਰੀ ਮਾਰਚ 2 ਮਹੀਨੇ ਮਿਹਨਤ ਕੀਤੀ।
ਹਾਂਜੀ ਹਾਂਜੀ।
ਸੋ ਫਿਰ ਹੁਣ ਫਿਰ ਖੇਡੇ ਸੀ ਮੈਚ ਯਾਰ।
ਜੱਗੇ ਬਾਈ ਪਲੇਅਰ ਬਹੁਤ ਥੋੜੇ ਆ ਆਪਣੇ ਕਬੱਡੀ 'ਚ ਜਿਹੜੇ ਇੰਨੀ, ਜਿਵੇਂ ਤੁਹਾਡੀਆਂ ਵੀ ਆਪਾਂ ਸਨੈਪਚੈਟ ਵੇਖਦੇ ਆ ਜਾਂ ਖੁਸ਼ੀ ਦੀਆਂ ਵੇਖਦੇ ਆ ਜਾਂ ਕੁਛ ਕੁ ਪਲੇਅਰ ਹੋਰ ਆ, ਵੀ ਸਾਰੇ ਪਲੇਅਰ ਇੰਨੀ ਮਿਹਨਤ ਜਾਂ ਦਿਖਾਉਂਦੇ ਨਹੀਂ, ਪਰ ਜਿਵੇਂ ਤੁਹਾਡੀ ਦੇਖਦੇ ਆ, ਇਹਦਾ ਤੁਸੀਂ ਵੀ ਮਿਹਨਤ ਨੂੰ ਤੁਸੀਂ ਕਿੱਦਾਂ ਮੰਨਦੇ ਆ ਵੀ ਇੰਨੀ ਮਿਹਨਤ ਲਾਉਣ ਦਾ ਕਾਰਨ ਕੀ ਆ?
ਹਾਂਜੀ। ਨਹੀਂ ਵੀਰੇ, ਮਿਹਨਤ ਤਾਂ ਊਂ ਸਾਰੇ ਮੈਨੂੰ ਲੱਗਦਾ ਲਾਉਂਦੇ ਹੀ ਆ, ਕਈ ਹੁਣ ਦੱਸ ਦਿੰਦੇ ਆ ਕਿ ਨਹੀਂ ਦੱਸਦੇ, ਚਲੋ ਹੈ ਨਾ।
ਹਾਂਜੀ ਹਾਂਜੀ ਹਾਂਜੀ
ਪਰ ਮੈਨੂੰ ਹੁੰਦਾ ਚੱਲ ਠੀਕ ਆ ਜੇ ਮੈਂ ਲਾਵਾਂ, ਚਲੋ ਮੈਂ ਪਾਉਣਾ ਆ। ਹੁਣ ਮੈਨੂੰ ਕਈ ਵੇਲੇ ਮੈਸੇਜ ਆਉਂਦੇ ਆ ਵੀ ਹਰੇਕ ਨੂੰ ਮੋਟੀਵੇਸ਼ਨ ਮਿਲਦਾ ਆ, ਉਹ ਕਹਿੰਦੇ ਵੀਰੇ ਅਸੀਂ ਵੀ ਇੱਦਾਂ ਲਾਉਂਦੇ ਆ, ਸੋ that's why ਚਲੋ ਵਧੀਆ ਹੀ ਆ, ਜੇ ਮੈਨੂੰ ਕੋਈ ਦੇਖ ਕੇ ਲਾਉਂਦਾ ਮੈਨੂੰ ਬਹੁਤ ਖੁਸ਼ੀ ਹੁੰਦੀ ਆ, ਹੈ ਨਾ, ਵੀ ਤਾਂ ਕਰਕੇ ਆਪਾਂ ਪਾਈ ਦੀ ਆ।
ਹਾਂਜੀ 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 ਹਾਂਜੀ
ਅਤੇ ਉੱਦਾਂ ਤਾਂ ਮਿਹਨਤ ਸਾਰੇ ਕਰਦੇ ਆ, ਮਿਹਨਤ ਤਾਂ ਜ਼ਰੂਰੀ, ਜੇ ਮਿਹਨਤ ਕਰਾਂਗੇ ਫਿਰ ਹੀ ਆ, ਰੱਬ ਵੀ ਦੇਖਦਾ, ਜੇ ਮਿਹਨਤ ਕਰਾਂਗੇ ਆਪਾਂ ਨੂੰ ਫਲ ਤਾਂ ਜ਼ਰੂਰ ਮਿਲਦਾ ਇੱਕ ਨਾ ਇੱਕ ਦਿਨ ਯਾਰ।
ਹਾਂਜੀ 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 ਹਾਂਜੀ। ਲੋਕ
ਹੁਣ ਤਾਂ ਇੰਨੀ ਮਿਹਨਤ ਹੁੰਦੀ ਨਹੀਂ, ਜਿੱਦਾਂ ਮੈਂ ਜਦੋਂ ਕਬੱਡੀ ਸਟਾਰਟ ਕੀਤੀ ਸੀ ਉਦੋਂ ਤਾਂ ਬਾਹਲੀ ਮਿਹਨਤ ਕਰਦੇ ਹੁੰਦੇ ਸੀ, ਹੁਣ ਤਾਂ ਇੰਨੀ ਹੁੰਦੀ ਨਹੀਂ ਹਾਲੇ ਯਾਰ।
ਹਾਂਜੀ ਹਾਂਜੀ ਹਾਂਜੀ। ਪਰ ਲੋਕ ਕਈ ਵਾਰ ਕਮੈਂਟਾਂ 'ਚ ਕਹਿੰਦੇ ਆ ਜੱਗਾ ਆਏ ਨਹੀਂ, ਜੱਗਾ ਆਏ ਨਹੀਂ। ਆਪਾਂ ਲੋਕਾਂ ਨੂੰ ਦੱਸ ਦੇਣਾ ਚਾਹੁੰਦੇ ਕਿਉਂਕਿ ਸੱਟ ਵੱਜੀ ਸੀ, ਸੱਟ ਤੋਂ ਬਾਅਦ ਤੁਸੀਂ ਵਾਪਸੀ ਕੀਤੀ ਹੈ, ਕਈ ਪਲੇਅਰ ਵਾਪਸੀ ਵੀ ਨਹੀਂ ਕਰ ਪਾਉਂਦੇ ਹਨਾ।
ਜਾਂ ਨਹੀਂ ਔਖਾ।
ਤੁਸੀਂ ਆਪਦੇ ਆਪ ਨੂੰ ਸਮਾਂ ਦੇ ਰਹੇ ਆ, ਜ਼ਰੂਰ ਸਮਾਂ ਲੱਗਦਾ ਸੱਟ ਤੋਂ ਬਾਅਦ, ਤੇ ਹੁਣ ਐਂਡ ਜਾਂਦੇ ਜਾਂਦੇ ਇੱਕ ਗੱਗੀ ਜਹਾਂਗੀਰ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
<laughs> ਉਹ ਤਾਂ ਲੱਗਾ ਰਹਿੰਦਾ ਭਾਜੀ ਚੱਕਦੇ ਇੱਦਾਂ ਕਰਦੇ ਉੱਦਾਂ ਕਰਦੇ, ਹੁਣ ਉਹਨੂੰ ਵੀ ਕੀ ਸਮਝਾਓ। ਨਹੀਂ ਉਹ ਜਿੱਦਾਂ ਆਪਣਾ ਵਧੀਆ ਯਾਰ ਭਰਾ, ਉਹਨੂੰ ਹੁੰਦਾ ਵੀ ਮੈਂ ਵਧੀਆ ਖੇਡਾਂ, ਜਿੱਦਾਂ ਉਹਨੂੰ ਵਧੀਆ ਹੁੰਦਾ ਮੈਂ ਵਧੀਆ ਖੇਡਦਾ, ਉਹ ਮੈਨੂੰ ਸਗੋਂ ਵੱਧ ਚਾਅ ਕਰਦਾ।
ਹਾਂਜੀ ਹਾਂਜੀ ਹਾਂਜੀ
ਯਾਨੀ ਆਪਣੇ ਸਾਰੇ ਭਰਾ ਜਿੱਦਾਂ ਯਾਰ ਦੋਸਤ ਆ ਜਿਹੜੇ 7-8 ਆਪਣੇ ਪੱਕੇ ਆੜੀ ਆ, ਆਪਾਂ ਬਹੁਤੇ ਤਾਂ ਹੈ ਨਹੀਂ, 7-8 ਪੱਕੇ ਆੜੀ ਆ, ਤਾਂ ਉਹਨਾਂ ਨੂੰ ਇੱਦਾਂ ਹੁੰਦਾ ਵੀ ਮੈਂ ਵਧੀਆ ਹੀ ਖੇਡਾਂ, ਮੈਂ ਵਧੀਆ ਖੇਡਾਂ, ਉਹਨਾਂ ਨੂੰ ਵੱਧ ਖੁਸ਼ੀ ਹੁੰਦੀ ਮੇਰੇ ਨਾਲ ਵੀ ਆ, ਪੂਰੀ ਸਪੋਰਟ ਕਰਦੇ ਆ।
ਹਾਂਜੀ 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 ਹਾਂਜੀ। ਨਾ
ਆਪਣੀ ਫੈਮਿਲੀ ਵੀ ਇੱਦਾਂ ਹੀ ਆ।
ਨਹੀਂ, ਵਧੀਆ। ਇੰਡੀਆ ਘਰ ਦੇ ਲਾਈਵ ਦੇਖਦੇ ਆ, ਮੈਚ ਵੇਖਦੇ ਆ?
ਹੋਰ ਇੱਦਾਂ ਹੁਣ ਚੱਲਦੇ ਉਹ ਦੇਖਦੇ ਹੁੰਦੇ ਆ, ਉਹਨਾਂ ਦਾ ਹੋਰ ਆਇਆ ਨਾ ਫੋਨ ਬਾਅਦ ਚ ਵੀ ਇੱਦਾਂ ਹੋ ਗਈ ਉੱਦਾਂ, ਕਿੰਨਵਾਂ ਹਾਰ ਗਏ, ਸੈਮੀ ਹਾਰ ਗਏ।
ਹਾਂਜੀ ਹਾਂਜੀ ਹਾਂਜੀ
ਡੈਡੀ ਮੇਰਾ ਬਹੁਤ ਸ਼ੌਕੀਨ ਆ, ਉਹਨਾਂ ਜਦੋਂ TV ਤਾਂ ਲਾ ਲੈਣਾ ਬਸ ਵੇ ਕੰਮ ਕੁਮ ਨਿਬੇੜ ਕੇ।
ਹਾਂਜੀ। ਤੇ ਜਿਹੜਾ ਜੱਗੇ ਤੁਹਾਡਾ ਬਾਈ ਪਿੰਡ ਵਾਲਾ, ਆਪਾਂ ਇੰਟਰਵਿਊ ਜੀ ਘਰ ਵੇਖਦੇ ਆ, ਪਿੰਡ ਵਾਲੇ ਘਰ ਨੂੰ ਮਿਸ ਕਰਦੇ ਆ ਜਿਹੜਾ ਬਾਹਰੋਂ ਬਾਹਰ ਸੀ ਜਿਹੜਾ ਤੁਹਾਡਾ ਉਹ ਖੇਤ ਵਾਲਾ?
ਹਾਂਜੀ। ਯਾ ਮਿਸ ਤਾਂ ਖੂਹ ਵਾਲਾ
ਹਾਂਜੀ, ਬਚਪਨ ਬੀਤਿਆ ਉੱਥੇ, ਮੈਮਰੀਜ਼।
ਯਾਰ ਨਹੀਂ ਠੀਕ ਆ, ਵਧੀਆ ਸੀ ਉਹ ਵੀ। ਹੁਣ ਜਿੱਦਾਂ ਉਦੋਂ ਥੋੜ੍ਹਾ ਔਖਾ ਲੱਗਦਾ ਸੀ, ਬਟ ਹੁਣ ਤਾਂ ਵਧੀਆ ਲੱਗਦਾ ਵੀ ਸੋਚ ਕੇ ਲਾਈਕ ਵੀ ਕਿੱਥੇ ਸੀਗੇ।
ਹਾਂਜੀ ਹਾਂਜੀ ਹਾਂਜੀ
ਲਾਈਕ ਹੁਣ ਕਈ ਵੇਲੇ ਆਪਣੇ ਆਪ 'ਤੇ ਪ੍ਰਾਊਡ ਆਫ ਵੀ ਹੁੰਦਾ ਵੀ ਕਿੱਥੇ ਪਹਿਲਾਂ ਖੂਹ 'ਤੇ ਰਹਿੰਦੇ ਸੀ, ਫਿਰ ਪਿੰਡ ਘਰ ਪਾ ਲਿਆ, ਪਿੰਡ ਆ ਗਏ, ਲਾਈਕ ਹੁਣ ਇੱਥੇ ਵੀ ਆਪਾਂ ਘਰ ਆ ਆਪਣਾ ਪਾਇਆ ਵੀ ਲਾਈਕ ਵਾਹਿਗੁਰੂ ਨੇ ਸੱਚੀ ਦੱਸਾਂ ਬਹੁਤ ਕੁਛ ਦੇ ਦਿੱਤਾ ਵੀ ਕਦੇ ਸੋਚਿਆ ਨਹੀਂ ਸੀ ਵੀ ਇੱਥੇ ਤੱਕ ਪਹੁੰਚਾਂਗੇ।
ਹਾਂਜੀ। ਕਿੱਥੋਂ? ਹਾਂਜੀ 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 ਹਾਂਜੀ
ਪਰ ਵਾਹਿਗੁਰੂ ਨੇ ਮੈਂ ਤਾਂ ਹਮੇਸ਼ਾ ਸ਼ੁਕਰੀਆ ਕਰਦਾ ਹੁੰਦਾ ਵੀ ਬਾਬਾ ਜੀ ਬਹੁਤ ਕੁਛ ਦੇ ਦਿੱਤਾ, ਵੀ ਅੱਗੇ ਕੁਛ ਨਾ ਵੀ ਮਿਲੇ, ਲਾਈਕ ਮੈਂ ਵੀ ਠੀਕ ਆ, ਸੰਤੁਸ਼ਟ ਆ ਵੀ ਬਹੁਤ ਕੁਛ ਆ ਆਪਣੇ ਤੋਂ ਇਸ ਟਾਈਮ ਆ।
ਹਾਂਜੀ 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 ਹਾਂਜੀ
ਵਧੀਆ ਫੈਮਿਲੀ ਆ, ਘਰ ਦੇ ਸਪੋਰਟ ਕਰਦੇ, ਖੁਸ਼ ਆ ਸਾਰੇ ਆ।
ਹਾਂਜੀ। ਜੱਗੇ ਜਾਣ ਤੋਂ ਪਹਿਲਾਂ ਲਾਸਟ ਸਵਾਲ, ਤੇ ਕਿਵੇਂ ਹੁਣ ਅੱਗੇ ਬਲੌਗ ਦੀ ਕੀ ਪਲੈਨਿੰਗ ਹੈ, ਬਲੌਗ ਪਾਉਂਗੇ? ਕਿਉਂਕਿ ਲੋਕ ਦੇਖਣਾ ਮੰਗਦੇ ਆ।
ਹੋਰ ਨਹੀਂ ਪਾਵਾਂਗੇ ਬਲੌਗ ਬਸ, ਊਂ ਤਾਂ ਸਾਰੀਆਂ ਰੀਝਾਂ ਪੂਰੀਆਂ ਹੋ ਗਈਆਂ, ਜਿੱਦਾਂ ਵੀ ਇੱਕੋ ਹੀ ਰੀਝ ਰਹਿ ਗਈ ਆਪਣੀ, ਆਪਾਂ ਰੇਂਜ ਰੋਵਰ ਲੈਣੀ ਆ ਇੱਥੇ।
ਹਾਂਜੀ ਹਾਂਜੀ। ਓਕੇ। ਨਾ ਸਹੀ ਹੈ, ਸਹੀ ਹੈ, ਬਾਬਾ ਜਲਦੀ ਹੀ ਦੇਊਗਾ।
<laughs> ਤੇ ਯਾਰ ਨਹੀਂ ਇੱਕ ਟਰਾਈ ਕਰਾਂਗੇ ਯਾਰ, ਬਾਕੀ ਤਾਂ ਸਾਰਾ ਕੁਛ ਠੀਕ ਆ, ਬਲੌਗ ਹੁਣ ਪਾਇਆ ਕਰਾਂਗੇ, ਕੋਈ ਚੱਕਰ ਨਹੀਂ ਯਾਰ।
ਹਾਂਜੀ ਹਾਂਜੀ ਹਾਂਜੀ। ਨਾ ਹਾਂਜੀ, ਨਾ ਸਹੀ ਹੈ, thank you.